ਲੋਕ ਸਭਾ ਚੋਣਾਂ ਜਿਹੜਾ ਅਖਾੜਾ ਉਹ ਹੌਲੀ ਹੌਲੀ ਭਖਦਾ ਜਾ ਰਿਹਾ ਕਿ ਸੱਤਵੇਂ ਪੜਾਅ ਦੇ ਵਿੱਚ ਜਿਹੜੀ ਪੰਜਾਬ ਦੀ ਲੋਕ ਸਭਾ ਚੋਣਾਂ ਹੋਣੀਆਂ ਨੇ। ਜੇ ਵੋਟਰਾਂ ਦੀ ਗੱਲ ਕਰੀਏ ਤਾਂ 18 ਲੱਖ ਦੇ ਲਗਭਗ ਜਿਹੜੇ ਵੋਟਰ ਨੇ ਉਹ 1 ਜੂਨ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਆਮ ਆਦਮੀ ਪਾਰਟੀ ਨੇ ਟਿਕਟਾਂ ਜਿਹੜੇ ਦੇ ਦਿੱਤੀਆਂ ਗਈਆਂ ਨੇ, ਕਿਤੇ ਨਾ ਕਿਤੇ ਕਾਂਗਰਸ ਪਿਛੜਦੀ ਨਜ਼ਰ ਆ ਰਹੀ ਹੈ।
50% ਦੀਆਂ ਗੱਲਾਂ ਕਰਦੇ ਸੀ, 8 ਜਿਹੜੀਆਂ ਉਹਨਾਂ ਨੇ ਟਿਕਟਸ ਵੰਡ ਦਿੱਤੇ ਨੇ, ਇਹਦੇ ਵਿੱਚ ਮੈਨੂੰ ਤਾਂ ਇੱਕ ਵੀ ਔਰਤ ਨਜ਼ਰ ਨਹੀਂ ਆਈ। ਇਹ ਕਹਿੰਦੇ ਸੀ ਕਿ ਅਸੀਂ ਰਿਕਸ਼ਾ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਰੇਹੜੀਆਂ ਵਾਲਿਆਂ ਨੂੰ ਦੇਵਾਂਗੇ। 5 ਮੰਤਰੀ ਨੇ ਇਹਨਾਂ ਦੇ, ਕੀ ਉਹ ਆਮ ਨੇ? ਉਹ ਤਾਂ ਮੰਤਰੀ ਬਣ ਹੀ ਗਏ, ਤੁਸੀਂ ਹੁਣ ਹੋਰਾਂ ਨੂੰ ਮੌਕਾ ਦਿਓ।
ਪਟਿਆਲਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਨੇ ਡਾਕਟਰ ਬਲਬੀਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਵੱਡੇ ਵੱਡੇ ਇਹਨਾਂ ਨੇ ਵਾਅਦੇ ਕੀਤੇ ਸੀ, ਦਾਅਵੇ ਨਾਲ ਗੱਲਾਂ ਕਰਦੇ ਸੀ। ਪਹਿਲੀ ਗੱਲ ਤਾਂ ਕਰੂੰਗੀ ਮੈਂ ਔਰਤ ਹੋ ਕੇ ਔਰਤਾਂ, ਪਹਿਲਾਂ ਤਾਂ ਸਾਡੀਆਂ ਭੈਣਾਂ 1000 ਰੁਪਏ ਦੀ ਗੱਲ ਕਰਨਗੀਆਂ ਤੇ ਉਹ ਇਹਨਾਂ ਦਾ ਵਾਅਦਾ ਕਿੱਥੇ ਹੈ? ਇੱਕ ਆਟਾ ਵੰਡ ਕੇ ਘਰ ਘਰ ਇਹ ਜੇ ਵੋਟਾਂ ਲੈਣ ਜਾ ਰਹੇ ਨੇ। ਨਸ਼ੇ ਬੰਦ ਕਰਨ ਦੀ ਗੱਲ ਕੀਤੀ ਸੀ ਤੇ ਉਹ ਬਦਲਾਵ ਦਾ ਕੁਝ ਦਿਖਾਓ ਤਾਂ ਸਹੀ, ਹਜੇ ਤੱਕ ਤੁਸੀਂ ਕੀਤਾ ਕੀ ਹੈ? ਜਿਹੜਾ ਬਦਲਾਵ ਲਿਆਏ ਸੀ ਨਾ, ਹੁਣ ਵੋਟ ਦੇ ਰੂਪ 'ਚ ਬਦਲਾ ਲੈਣਗੇ ਲੋਕ ਇਹਨਾਂ ਤੋਂ।
ਤੁਹਾਨੂੰ ਵੀ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਦੇਖੋ ਜੀ, ਹੱਕ ਸਾਰਿਆਂ ਦਾ ਹੈ ਟਿਕਟ ਲੈਣ ਦਾ, ਕਿਉਂਕਿ ਜਿਹੜੇ ਜਿਹੜੇ ਕਾਂਗਰਸ 'ਚ ਮਿਹਨਤ ਕਰਦੇ ਨੇ, ਇੱਥੋਂ ਕਈ ਐਪਲੀਕੇਸ਼ਨਸ ਗਈਆਂ ਨੇ। ਜਿਵੇਂ ਮੈਂ ਵੀ ਦਾਅਵੇਦਾਰ ਹਾਂ, ਕਾਫੀ ਜਣੇ ਨੇ ਜਿਹੜੀ ਟਿਕਟ ਅਪਲਾਈ ਕੀਤੀ ਹੈ।
ਕੀ ਲਾਲ ਸਿੰਘ ਨੇ ਵੀ ਅਪਲਾਈ ਕੀਤੀ ਸੀ?
ਉਹ ਕਹਿੰਦੇ ਕਿ ਮੇਰਾ ਹੱਕ ਬਣਦਾ।
ਉਹਦੀ ਬਾਡੀ।
ਲੋਕਾਂ ਨੂੰ ਕਹਿ ਰਹੇ ਨੇ ਕਿ ਜੇ ਮੈਨੂੰ ਟਿਕਟ ਮਿਲ ਗਈ ਮੈਂ ਠੀਕ ਹੋ ਜਾਊਂਗਾ।
ਜੇ ਮਹਾਰਾਣੀ ਨੂੰ ਟਿਕਟ ਮਿਲਦੀ ਹੈ ਗੁਰਸ਼ਰਨ ਕੌਰ ਦੀ, ਤਾਂ ਤੁਹਾਨੂੰ ਹਾਈ ਕਮਾਂਡ ਟਿਕਟ ਦੇ ਸਕਦਾ?
ਮੈਂ ਤਾਂ ਕਹਿੰਦੀ ਹਾਂ ਕਿ ਇੱਕ ਔਰਤ ਦਾ ਔਰਤ ਨਾਲ ਹੀ ਮੁਕਾਬਲਾ ਹੋਣਾ ਚਾਹੀਦਾ, ਬੜਾ ਵਧੀਆ ਵੀ ਲੱਗੂਗਾ, ਤਾਂ ਇਹ ਸਾਡੀ ਪਾਰਟੀ ਨੂੰ ਵੀ ਸੋਚਣਾ ਚਾਹੀਦਾ। ਰਾਹੁਲ ਗਾਂਧੀ ਜੀ ਨਿਆਂ ਯਾਤਰਾ ਤੇ ਨਿਕਲੇ ਹੋਏ ਸੀ, 5 ਜਿਹੜੀਆਂ ਗਰੰਟੀਆਂ ਔਰਤਾਂ ਨੂੰ ਉਹ ਦਿੱਤੀਆਂ ਨੇ।
ਪੰਜਾਬ ਦੇ ਵਿੱਚ ਕਿੱਥੇ ਕਿੱਥੇ ਤੁਸੀਂ ਸੰਪਰਕ ਹੈ ਜਿਹੜੇ ਮੀਟਿੰਗਾਂ ਤੇ ਰੈਲੀਆਂ ਕਰਨ ਜਾ ਰਹੇ ਹੋ?
ਸਾਰੇ ਡਿਫਰੈਂਟ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਕੱਲ੍ਹ ਤੋਂ ਪਹੁੰਚ ਜਾਣਗੀਆਂ।
ਤੁਸੀਂ ਲੇਡੀਜ਼ ਦੀ ਮੀਟਿੰਗ ਕਰਦੇ ਹੋ, ਕੀ ਕੀ ਸਮੱਸਿਆ ਦਾ ਸਾਹਮਣਾ ਜਿਹੜਾ ਲੇਡੀਜ਼ ਨੂੰ ਇਸ ਸਮੇਂ ਦੇ ਵਿੱਚ ਇਸ ਸਰਕਾਰ ਦੇ ਵਿੱਚ ਕਰਨਾ ਪਿਆ? ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਗੁਰਸ਼ਰਨ ਕੌਰ ਰੰਧਾਵਾ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਜੇ ਵੋਟਰਾਂ ਦੀ ਗੱਲ ਕਰੀਏ ਤਾਂ 18 ਲੱਖ ਦੇ ਲਗਭਗ ਜਿਹੜੇ ਵੋਟਰ ਨੇ ਉਹ 1 ਜੂਨ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਗੇ, ਕਿਉਂਕਿ ਲੋਕ ਸਭਾ ਚੋਣਾਂ ਜਿਹੜਾ ਅਖਾੜਾ ਉਹ ਹੌਲੀ ਹੌਲੀ ਭਖਦਾ ਜਾ ਰਿਹਾ, ਚਾਹੇ ਕਿ ਸੱਤਵੇਂ ਪੜਾਅ ਦੇ ਵਿੱਚ ਜਿਹੜੀ ਪੰਜਾਬ ਦੀ ਲੋਕ ਸਭਾ ਚੋਣਾਂ ਹੋਣੀਆਂ ਨੇ। ਇਹ ਅਸੀਂ ਗੱਲਬਾਤ ਕਰਾਂਗੇ। ਰੰਧਾਵਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਵੀਰ ਜੀ।
ਰੰਧਾਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਲੈਕਸ਼ਨ ਹੈ ਜਿਹੜੀ ਸੱਤਵੇਂ ਪੜਾਅ ਦੇ ਵਿੱਚ ਪੰਜਾਬ ਦੀ ਹੋਣ ਜਾ ਰਹੀ ਹੈ 1 ਜੂਨ ਨੂੰ?
ਬਿਲਕੁਲ ਜੀ, ਮੈਂ ਤਾਂ ਆਪਦੀ ਪਾਰਟੀ ਦੀ ਗੱਲ ਕਰੂੰਗੀ ਕਿ ਕਾਂਗਰਸ ਪਾਰਟੀ ਮੈਂ ਮੰਨਦੀ ਹਾਂ ਕਿ ਪਟਿਆਲਾ ਤੋਂ ਜ਼ਰੂਰ ਪਹਿਲੀ ਗੱਲ ਇਸ ਐਮਪੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰੂਗੀ।
ਬਿਲਕੁਲ, ਆਮ ਆਦਮੀ ਪਾਰਟੀ ਨੇ ਟਿਕਟਾਂ ਜਿਹੜੇ ਦੇ ਦਿੱਤੀਆਂ ਗਈਆਂ ਨੇ, ਕਿਤੇ ਨਾ ਕਿਤੇ ਕਾਂਗਰਸ ਪਿਛੜਦੀ ਨਜ਼ਰ ਆ ਰਹੀ ਹੈ ਟਿਕਟਾਂ 'ਚ।
ਨਹੀਂ ਜੀ, ਹਲੇ 1 ਜੂਨ ਦਾ ਇਲੈਕਸ਼ਨ ਹੈ, ਤੇ ਤਕਰੀਬਨ ਕੁਝ ਆਉਣ ਵਾਲੇ ਜਲਦੀ ਹੀ ਜਿਹੜੀ ਹੈਗੀ, ਅੱਜ ਵੀ ਦਿੱਲੀ ਦੇ ਵਿੱਚ CWC ਦੀ ਮੀਟਿੰਗ ਹੈ। ਸਾਡਾ ਜਿਹੜਾ ਘੋਸ਼ਣਾ ਪੱਤਰ ਜਾਰੀ ਹੋਣਾ, ਉਹ ਤੇ ਅੱਜ ਦਿੱਲੀ 'ਚ ਮੀਟਿੰਗ ਹੋ ਰਹੀ ਹੈ ਤੇ ਜਲਦੀ ਹੀ ਕੈਂਡੀਡੇਟਸ ਵੀ ਅਨਾਉਂਸ ਹੋ ਜਾਣਗੇ।
ਬਿਲਕੁਲ, ਤੁਹਾਨੂੰ ਵੀ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਮਹਿਲਾ ਕਾਂਗਰਸ ਦੀ ਪ੍ਰਧਾਨ ਲਗਾਇਆ, ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਤੁਸੀਂ ਸੰਪਰਕ ਹੈ ਜਿਹੜੇ ਆ, ਮੀਟਿੰਗਾਂ ਤੇ ਰੈਲੀਆਂ ਕਰਨ ਜਾ ਰਹੇ ਹੋ?
ਮੈਂ ਬਿਲਕੁਲ ਜੀ ਆਪਣੀ ਕੱਲ੍ਹ ਹੀ ਲਿਸਟ ਜਾਰੀ ਕੀਤੀ ਹੈ, ਜਿਹੜੀਆਂ ਸਾਡੀਆਂ ਪੂਰੇ ਸੰਗਠਨ ਦੀਆਂ ਮੇਰੀਆਂ ਅਹੁਦੇਦਾਰ ਭੈਣਾਂ ਨੇ, ਸਾਰੇ ਆਬਜ਼ਰਵਰ ਬਣਾ ਕੇ ਆਪਣੇ ਜ਼ਿਲ੍ਹੇ ਤੋਂ ਬਾਹਰ ਸਭ ਦੀਆਂ ਡਿਊਟੀਆਂ ਵੀ ਲਗਾ ਦਿੱਤੀਆਂ ਨੇ। ਸਾਡੀਆਂ ਵਾਈਸ ਪ੍ਰਧਾਨ ਜਾਂ ਜਨਰਲ ਸੈਕਟਰੀ, ਸੈਕਟਰੀਜ਼, ਸਾਰੇ ਡਿਫਰੈਂਟ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਕੱਲ੍ਹ ਤੋਂ ਪਹੁੰਚ ਜਾਣਗੀਆਂ ਤੇ ਬੜੀ ਜ਼ੋਰ ਸ਼ੋਰ ਦੇ ਨਾਲ ਮਹਿਲਾ ਕਾਂਗਰਸ ਜਿਹੜੀ ਹੈ, ਇਹ ਸਾਡੀ ਆਉਣ ਵਾਲੀ ਜਿਹੜੀ ਲੋਕ ਸਭਾ ਚੋਣਾਂ 'ਚ ਹੈ, ਇੱਕ ਬਹੁਤ ਹੀ ਵਧੀਆ ਮਜ਼ਬੂਤ ਤਰੀਕੇ ਦੇ ਨਾਲ ਉੱਭਰ ਕੇ ਆਊਗੀ।
ਬਿਲਕੁਲ। ਗੁਰਸ਼ਰਨ ਕੌਰ ਦੀ ਗੱਲ ਅਸੀਂ ਹੋਰ ਵੀ ਤੁਹਾਡੇ ਤੋਂ ਪੁੱਛਣੀ ਚਾਹੁੰਦੇ ਹਾਂ, ਜਿਸ ਤਰ੍ਹਾਂ ਕਿ ਪਟਿਆਲਾ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਕਿੰਨੀਆਂ ਕੁ ਐਪਲੀਕੇਸ਼ਨਾਂ ਜਿਹੜੀਆਂ ਪਟਿਆਲਾ ਲੋਕ ਸਭਾ ਚੋਣਾਂ ਸੰਬੰਧੀ ਜਿਹੜੀਆਂ ਤੁਹਾਡੇ ਸੋਨੀਆ ਗਾਂਧੀ ਨੂੰ ਭੇਜੀਆਂ ਗਈਆਂ ਨੇ ਖੜਗੇ ਸਾਹਿਬ ਨੂੰ?
ਦੇਖੋ ਜੀ, ਹੱਕ ਸਾਰਿਆਂ ਦਾ ਹੈ ਟਿਕਟ ਲੈਣ ਦਾ, ਕਿਉਂਕਿ ਜਿਹੜੇ ਜਿਹੜੇ ਕਾਂਗਰਸ 'ਚ ਮਿਹਨਤ ਕਰਦੇ ਨੇ, ਹਰ ਇੱਕ ਨੂੰ ਹੁੰਦਾ ਹੈ ਕਿ ਅਸੀਂ ਆਪਣੀ ਆਉਣ ਵਾਲੀ ਜਿਹੜੀ ਸਾਡਾ ਫਿਊਚਰ ਹੈ, ਅਸੀਂ ਵੀ ਚੋਣ ਲੜੀਏ। ਤੇ ਇੱਥੋਂ ਕਈ ਐਪਲੀਕੇਸ਼ਨਸ ਗਈਆਂ ਨੇ। ਜਿਵੇਂ ਮੈਂ ਵੀ ਦਾਅਵੇਦਾਰ ਹਾਂ, ਸਰਦਾਰ ਹਰਦਿਆਲ ਕੰਬੋਜ ਜੀ ਵੀ ਨੇ, ਤੁਸੀਂ ਦੇਖਿਆ ਹੋਣਾ ਸਰਦਾਰ ਲਾਲ ਸਿੰਘ ਜੀ ਵੀ ਮੰਗ ਰਹੇ ਨੇ, ਹੋਰ ਵੀ ਇੱਕ ਸਾਡਾ ਵੀਰ ਡੇਰਾਬੱਸੀ ਤੋਂ ਹੈ, ਉਹਨਾਂ ਨੇ ਵੀ ਅਪਲਾਈ ਕੀਤਾ। ਹਾਲੇ ਕਾਫੀ ਜਣਿਆਂ ਨੇ ਜਿਹੜੀ ਟਿਕਟ ਅਪਲਾਈ ਕੀਤੀ ਹੈ।
ਕੀ ਲਾਲ ਸਿੰਘ ਨੇ ਵੀ ਅਪਲਾਈ ਕੀਤੀ ਸੀ?
ਬਿਲਕੁਲ ਜੀ, ਉਹ ਕਹਿੰਦੇ ਕਿ ਮੇਰਾ ਹੱਕ ਬਣਦਾ।
ਉਹਦੀ ਬਾਡੀ ਅਲਾਉ ਕਰਦੀ ਹੈ, ਲੜ ਲੈਣਗੇ ਚੋਣ?
ਮੈਨੂੰ ਤਾਂ ਦੇਖੋ ਜੀ ਪਤਾ ਨਹੀਂ, ਮੈਂ ਸੁਣਿਆ ਕਿ ਉਹ ਲੋਕਾਂ ਨੂੰ ਕਹਿ ਰਹੇ ਨੇ ਕਿ ਜੇ ਮੈਨੂੰ ਟਿਕਟ ਮਿਲ ਗਈ ਮੈਂ ਠੀਕ ਹੋ ਜਾਊਂਗਾ, ਮੈਂ ਹੋਰ ਤੰਦਰੁਸਤ ਹੋ ਜਾਊਂਗਾ। ਇਹ ਤਾਂ ਉਹਨਾਂ ਨੇ ਦੇਖਣਾ ਵੈਸੇ।
ਕਹਿੰਦੇ ਸੁਣਦਾ ਵੀ ਉੱਚਾ ਤੇ ਤੁਰਿਆ ਵੀ ਘੱਟ ਜਾਂਦਾ।
ਬਿਲਕੁਲ ਜੀ, ਮੈਨੂੰ ਤਾਂ ਲੱਗਦਾ ਕਿ ਜਿਹੜੀ ਹੈਲਥ ਇਸ਼ੂਜ਼ ਤਾਂ ਹੈ ਹੀ ਨੇ, ਪਰ ਫਿਰ ਗੱਲ ਆ ਗਈ ਵੀ ਸਭ ਨੂੰ ਅਧਿਕਾਰ ਹੈ, ਕੋਈ ਵੀ ਟਿਕਟ ਜਿਹੜੀ ਮੰਗ ਸਕਦਾ, ਦੇਖਣਾ ਸਾਡੀ ਹਾਈ ਕਮਾਂਡ ਨੇ।
ਪਟਿਆਲਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਪਰ ਕਹਿੰਦੇ ਜਦੋਂ ਕੈਬਨਿਟ ਵਜ਼ੀਰ ਚੋਣ ਲੜਦਾ ਕੋਈ ਵੀ ਹੋਵੇ ਤਾਂ ਸਰਕਾਰ ਵੀ ਮੌਜੂਦਾ ਸਰਕਾਰ ਵੀ ਹੈ, ਤਪ ਤਾਂ ਹੁੰਦਾ।
ਦੇਖੋ, ਮੈਂ ਤਾਂ ਵੀਰ ਜੀ ਇਹ ਗੱਲ ਕਹੂੰਗੀ ਕਿ ਇਹ ਆਮ ਆਦਮੀ ਪਾਰਟੀ ਦੀ ਜੇ ਆਪਾਂ ਗੱਲ ਕਰੀਏ, ਵੱਡੇ ਵੱਡੇ ਇਹਨਾਂ ਨੇ ਵਾਅਦੇ ਕੀਤੇ ਸੀ, ਦਾਅਵੇ ਨਾਲ ਗੱਲਾਂ ਕਰਦੇ ਸੀ। ਪਹਿਲੀ ਗੱਲ ਤਾਂ ਕਰੂੰਗੀ ਮੈਂ ਔਰਤ ਹੋ ਕੇ ਔਰਤਾਂ ਦੀ ਕਿ ਅਸੀਂ 50% ਜਿਹੜੀਆਂ ਹੈਗੀਆਂ ਲੇਡੀਜ਼ ਰਿਜ਼ਰਵੇਸ਼ਨ ਕਰਾਂਗੇ, ਔਰਤਾਂ ਨੂੰ ਲੈ ਕੇ ਆਵਾਂਗੇ। ਦੇਖੋ, 50% ਦੀਆਂ ਗੱਲਾਂ ਕਰਦੇ ਸੀ, 8 ਜਿਹੜੀਆਂ ਉਹਨਾਂ ਨੇ ਟਿਕਟਸ ਵੰਡ ਦਿੱਤੇ ਨੇ, ਇਹਦੇ ਵਿੱਚ ਮੈਨੂੰ ਤਾਂ ਇੱਕ ਵੀ ਔਰਤ ਨਜ਼ਰ ਨਹੀਂ ਆਈ। ਦੂਜੀ ਗੱਲ ਇਹ ਹੈ, ਆਮ ਆਦਮੀ ਪਾਰਟੀ ਇਹ ਕਹਿੰਦੇ ਸੀ ਕਿ ਅਸੀਂ ਰਿਕਸ਼ਾ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਰੇਹੜੀਆਂ ਵਾਲਿਆਂ ਨੂੰ ਦੇਵਾਂਗੇ, ਆਮ ਬੰਦਿਆਂ ਨੂੰ ਦੇਵਾਂਗੇ, ਵਲੰਟੀਅਰਸ ਨੂੰ ਦੇਵਾਂਗੇ। ਮੈਨੂੰ ਇਹ ਦੱਸੋ, ਜਿਹੜੇ ਇਹਦੇ ਵਿੱਚ 5 ਮੰਤਰੀ ਨੇ ਇਹਨਾਂ ਦੇ, ਕੀ ਉਹ ਆਮ ਨੇ?
ਇਹ ਆਮ ਬੰਦੇ ਨੇ, ਉਹ ਤਾਂ ਮੰਤਰੀ ਬਣ ਹੀ ਗਏ। ਤੁਸੀਂ ਹੁਣ ਹੋਰਾਂ ਨੂੰ ਮੌਕਾ ਦਿਓ। ਤੁਸੀਂ ਪਹਿਲੀ ਵਾਰ ਸਰਕਾਰ ਬਣਾਈ ਹੈ ਪੰਜਾਬ ਦੇ ਵਿੱਚ, ਲੋਕਾਂ ਨੇ ਬਹੁਤ ਵੱਡਾ ਇੱਕ ਬਦਲਾਵ ਲੈ ਕੇ ਆਏ ਸੀ ਲੋਕ, ਤੇ ਉਹ ਬਦਲਾਵ ਦਾ ਕੁਝ ਦਿਖਾਓ ਤਾਂ ਸਹੀ। ਹਜੇ ਤੱਕ ਤੁਸੀਂ ਕੀਤਾ ਕੀ ਹੈ?
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਕਰਨਗੇ, ਜੋ ਵਿਧਾਨ ਸਭਾ ਦੀ ਚੋਣਾਂ ਹੁੰਦੀਆਂ ਨੇ ਉਦੋਂ ਲੋਕਾਂ ਨੂੰ ਬੜਾ ਭਰਮਾਇਆ, ਹੁਣ ਕੀ ਲੈ ਕੇ ਜਾਣਗੇ ਲੋਕ ਸਭਾ ਚੋਣਾਂ 'ਚ?
ਪਹਿਲਾਂ ਤਾਂ ਸਾਡੀਆਂ ਭੈਣਾਂ 1000 ਰੁਪਏ ਦੀ ਗੱਲ ਕਰਨਗੀਆਂ ਕਿ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਸਾਰੀਆਂ ਔਰਤਾਂ ਨੂੰ ਦੇਣਾ, 24,000 ਤਾਂ ਉਹੀ ਹੋ ਗਿਆ ਜੀ, ਇੱਕ ਸਾਡੀ ਭੈਣ ਦਾ, ਇੱਕ ਸਾਡੀ ਬੇਟੀ ਦਾ 18 ਸਾਲ ਤੋਂ ਉੱਪਰ, ਤੇ ਉਹ ਇਹਨਾਂ ਦਾ ਵਾਅਦਾ ਕਿੱਥੇ ਹੈ? ਦੂਜੀ ਗੱਲ, ਇਹਨਾਂ ਨੇ ਕਿਹਾ ਸੀ ਕਿ ਅਸੀਂ ਪੈਨਸ਼ਨਾਂ ਜਿਹੜੀਆਂ, ਚਾਹੇ ਉਹ ਬਜ਼ੁਰਗ ਸਾਡੀਆਂ ਮਾਵਾਂ ਨੇ, ਬਜ਼ੁਰਗ ਨੇ, ਵਿਡੋ ਪੈਨਸ਼ਨਸ ਨੇ, ਉਹ ਵਧਾ ਕੇ ਦੇਵਾਂਗੇ। ਕਿੱਥੇ ਉਹ ਇਹਨਾਂ ਦੀਆਂ ਗੱਲਾਂ? ਇੱਕ ਆਟਾ ਵੰਡ ਕੇ ਘਰ ਘਰ ਇਹ ਜੇ ਵੋਟਾਂ ਲੈਣ ਜਾ ਰਹੇ ਨੇ। ਨਸ਼ੇ ਬੰਦ ਕਰਨ ਦੀ ਗੱਲ ਕੀਤੀ ਸੀ। ਇਹਦਾ ਲੋਕ ਹੁਣ ਜਿਹੜਾ ਮੈਨੂੰ ਲੱਗਦਾ ਜਿਹੜਾ ਬਦਲਾਵ ਲਿਆਏ ਸੀ ਨਾ, ਹੁਣ ਵੋਟ ਦੇ ਰੂਪ 'ਚ ਬਦਲਾ ਲੈਣਗੇ ਲੋਕ ਇਹਨਾਂ ਤੋਂ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਲੇਡੀਜ਼ ਦੀ ਮੀਟਿੰਗ ਕਰਦੇ ਹੋ, ਕੀ ਕੀ ਸਮੱਸਿਆ ਦਾ ਸਾਹਮਣਾ ਜਿਹੜਾ ਲੇਡੀਜ਼ ਨੂੰ ਇਸ ਸਮੇਂ ਦੇ ਵਿੱਚ, ਇਸ ਸਰਕਾਰ ਦੇ ਵਿੱਚ ਕਰਨਾ ਪੈ ਰਿਹਾ?
ਦੇਖੋ ਜੀ, ਇੱਕ ਤਾਂ ਪਹਿਲਾਂ ਜਿਹੜੀ ਔਰਤ ਹੈ, ਸਰਕਾਰਾਂ ਬਹੁਤ ਸਾਰੇ ਵਾਅਦੇ ਕਰਦੀਆਂ ਨੇ। ਮੈਂ ਇੱਥੇ ਸੈਂਟਰ ਦੀ ਸਰਕਾਰ ਦੀ ਵੀ ਗੱਲ ਕਰਾਂ, ਕੱਲ੍ਹ ਮੈਂ ਇੱਕ ਵੀਡੀਓ ਵੀ ਪਾਈ ਹੈ ਸੋਸ਼ਲ ਮੀਡੀਆ ਤੇ, ਜਿਹਦੇ 'ਚ ਕਿ ਇਹ 10 ਸਾਲ ਦੀ ਜਿਹੜੀ ਸਰਕਾਰ ਰਹੀ ਹੈ, ਇੱਕ ਔਰਤਾਂ ਲਈ ਬੜਾ ਹੀ ਬੈਡ ਐਕਸਪੀਰੀਅੰਸ ਰਿਹਾ, ਕਿਉਂਕਿ ਔਰਤਾਂ ਤੇ ਇੰਨੇ ਕੁ ਜ਼ੁਲਮ ਹੋਏ ਆ। ਮੈਂ ਤਾਂ ਮਹਿੰਗਾਈ ਨੂੰ ਵੀ ਇੱਕ ਜ਼ੁਲਮ ਹੀ ਕਹੂੰਗੀ, ਕਿਉਂਕਿ ਜਦੋਂ ਜਿਹੜੀ ਔਰਤ ਹੈ ਉਹ ਰਸੋਈ ਚਲਾਉਂਦੀ ਹੈ, ਇੰਨੀ ਜ਼ਿਆਦਾ ਮਹਿੰਗਾਈ, ਉਹ ਮਾਨਸਿਕ ਤਣਾਅ ਦੇ ਵਿੱਚ ਆ ਜਾਂਦੀ ਹੈ। ਉਹਨਾਂ ਦੇ ਘਰਾਂ ਦੇ ਵਿੱਚ ਕਲੇਸ਼ ਖੜ੍ਹਾ ਹੁੰਦਾ ਹੈ। ਜਦੋਂ ਕੋਈ ਘਰ ਦੇ ਵਿੱਚ ਦਿੱਕਤ ਆਉਂਦੀ ਹੈ, ਕੁਦਰਤੀ ਗੱਲ ਹੈ ਕਿ ਪਿਆਰ ਦੀ ਜਗ੍ਹਾ ਈਰਖਾ ਵੱਧ ਜਾਂਦੀ ਹੈ। ਸੋ ਔਰਤਾਂ ਨੂੰ ਇਸ ਚੀਜ਼ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਦੂਜੀ ਗੱਲ, ਰੇਪ ਕੇਸਿਸ ਇੰਨੇ ਵੱਧ ਗਏ ਨੇ, ਇੱਕ ਘੰਟੇ ਦੇ ਵਿੱਚ ਚਾਰ ਚਾਰ ਰੇਪ ਕੇਸ ਹੋ ਰਹੇ ਨੇ। ਸਾਡੀਆਂ ਬਿਲਕਿਸ ਬਾਨੋ ਭੈਣਾਂ ਨੂੰ ਦੇਖੋ ਕਦੋਂ ਨਿਆਂ, ਜੇ ਸੁਪਰੀਮ ਕੋਰਟ ਨਾ ਹੋਏ ਤਾਂ ਮੋਦੀ ਜੀ ਤਾਂ ਆਪਣੇ ਸਾਰੇ ਸਾਂਸਦ, ਐਮਐਲਏ, ਮਿਨਿਸਟਰਾਂ ਨੂੰ ਬਚਾਉਂਦੇ ਰਹੇ। ਸੰਦੀਪ ਸਿੰਘ ਹਰਿਆਣੇ ਤੋਂ ਮੰਤਰੀ ਨੇ, ਬ੍ਰਿਜ ਭੂਸ਼ਣ ਸ਼ਰਨ ਜਿਨ੍ਹਾਂ ਨੇ ਸਾਕਸ਼ੀ ਸਾਹਨੀ ਹੋਰੀਆਂ ਨਾਲ ਕੀ ਕੁਛ ਕੀਤਾ, ਤੇ ਉਹ ਬੱਚੇ ਵਿਚਾਰੀਆਂ ਸਾਡੇ ਦੇਸ਼ ਦਾ ਮਾਣ ਖਿਡਾਰਨਾਂ ਸੜਕਾਂ ਤੇ ਰੁਲ ਰਹੀਆਂ ਨੇ। ਕੀ ਪੁੱਛਿਆ ਜੀ ਕਿਸੇ ਨੇ? ਅੰਕਿਤਾ ਭੰਡਾਰੀ, ਇੱਕ BHU university ਦੀ, ਸਾਡੀ IIT ਦੀ ਛਾਤਰਾ, ਉਹਨਾਂ ਨਾਲ ਸਮੂਹਿਕ ਗੈਂਗ ਰੇਪ ਹੋਏ। ਤੇ ਮੋਦੀ ਸਾਹਿਬ ਇਹ ਜਿਹੜੀਆਂ ਬੀਬੀਆਂ ਦੀਆਂ ਗੱਲਾਂ, ਭੈਣਾਂ ਦੀਆਂ, ਮਹਿਲਾਵਾਂ ਦੀਆਂ ਗੱਲਾਂ ਕਰਦੇ ਸੀ ਕਿ ਅਸੀਂ ਸਸ਼ਕਤੀਕਰਨ ਕਰਾਂਗੇ, ਕਿ ਇਹ ਵੂਮਨ ਐਮਪਾਵਰਮੈਂਟ ਹੈ? ਇਹ ਵੂਮਨ ਐਮਪਾਵਰਮੈਂਟ ਹੈ ਕਿ ਉਹਨਾਂ ਤੇ ਇੰਨੇ ਇੰਨੇ ਜੁਰਮ ਹੋ ਰਹੇ ਨੇ? ਇਹ ਇਤਿਹਾਸ ਰਚਿਆ ਗਿਆ ਜੀ ਪਿਛਲੇ 10 ਸਾਲ 'ਚ ਜੋ ਇਹ ਹੋਇਆ। ਦੂਜੀ ਗੱਲ ਆਮ ਪਾਰਟੀ ਦੀ ਕਰੀਏ, ਇਹਨਾਂ ਨੇ ਜੋ ਵਾਅਦੇ ਕੀਤੇ ਸੀ ਕੋਈ ਵੀ ਪੂਰਾ ਨਹੀਂ ਕੀਤਾ। ਦੂਜੀ ਗੱਲ ਮੈਂ ਨਸ਼ਿਆਂ ਦੀ ਕਰੂੰਗੀ ਕਿ ਨਸ਼ਿਆਂ ਦੇ ਲਈ ਇਹਨਾਂ ਨੇ ਜਿਹੜੀਆਂ ਮਾਵਾਂ ਨੂੰ ਦੁੱਖ ਦਿੱਤਾ ਹੈ, ਨਸ਼ੇ ਇਹਨਾਂ ਨੇ ਖਤਮ ਨਹੀਂ ਕੀਤੇ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਦੀ ਭਰਮਾਰ ਨੇ ਇਹ ਮਾਵਾਂ ਨੂੰ ਦੁੱਖ ਦਿੱਤਾ ਹੈ। ਇਹ ਮਾਵਾਂ ਕਦੇ ਵੀ ਭੁੱਲਣਗੀਆਂ ਨਹੀਂ।
ਬਿਲਕੁਲ, ਜੇ ਮਹਾਰਾਣੀ ਨੂੰ ਟਿਕਟ ਮਿਲਦੀ ਹੈ ਗੁਰਸ਼ਰਨ ਕੌਰ ਜੀ, ਤਾਂ ਤੁਹਾਨੂੰ ਹਾਈ ਕਮਾਂਡ ਟਿਕਟ ਦੇ ਸਕਦਾ?
ਬਿਲਕੁਲ ਜੀ, ਮਹਾਰਾਣੀ ਸਾਹਿਬ, ਮੈਂ ਤਾਂ ਕਹਿੰਦੀ ਹਾਂ ਕਿ ਇੱਕ ਔਰਤ ਦਾ ਔਰਤ ਨਾਲ ਹੀ ਮੁਕਾਬਲਾ ਹੋਣਾ ਚਾਹੀਦਾ। ਸਾਡੀ ਪਾਰਟੀ ਨੂੰ ਦੇਖੋ, ਮੈਂ ਨਹੀਂ ਕਹਿੰਦੀ, ਮੈਂ ਉਹਨਾਂ ਦੇ ਨਾਲ ਸੀ। ਪੰਜ ਵਾਰ ਉਹ ਚੋਣ ਲੜੇ, ਇੱਕ ਵਾਰ ਹਾਰੇ, ਚਾਰ ਵਾਰ ਜਿੱਤੇ ਤੇ ਕਈ ਵਾਰ ਚੋਣਾਂ ਦੇ ਵਿੱਚ ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਸੀ। ਅਸੀਂ ਬਹੁਤ ਮਿਹਨਤ ਕੀਤੀ ਤੇ ਚਾਰ ਵਾਰ ਉਹਨਾਂ ਨੇ ਜਿੱਤ ਹਾਸਿਲ ਕੀਤੀ, ਕਿਉਂਕਿ ਮੈਂ ਤਾਂ ਜਦੋਂ ਤੋਂ ਦੇਖਿਆ, ਚਾਹੇ ਪਹਿਲਾਂ ਮੇਰੇ ਫਾਦਰ ਸਾਹਿਬ, ਫਿਰ ਮੇਰਾ ਵਿਆਹ ਹੋਇਆ ਤਾਂ ਇੱਧਰ ਮੇਰੇ ਇਨ-ਲਾਜ਼, ਮੇਰੇ ਹਸਬੈਂਡ, ਸਾਰਿਆਂ ਨੇ ਅਸੀਂ ਪੂਰੀ ਡਟ ਕੇ ਮਹਾਰਾਣੀ ਸਾਹਿਬ ਦੀ ਸਪੋਰਟ ਕੀਤੀ, ਉਹਨਾਂ ਨੂੰ ਐਮਪੀ ਬਣਾਇਆ, ਉਹ ਵਜ਼ੀਰ ਵੀ ਬਣੇ। ਪਰ ਮੈਨੂੰ ਬੜਾ ਵਧੀਆ ਵੀ ਲੱਗੂਗਾ, ਕਿਉਂਕਿ ਦੇਖੋ ਹੱਕ ਸਾਰਿਆਂ ਦਾ ਹੈ ਕਿ ਇੱਕ ਲੇਡੀ ਦਾ ਮੁਕਾਬਲਾ ਲੇਡੀ ਨਾਲ ਹੋਏ, ਤਾਂ ਇਹ ਸਾਡੀ ਪਾਰਟੀ ਨੂੰ ਵੀ ਸੋਚਣਾ ਚਾਹੀਦਾ।
ਸੋਚਣਾ ਚਾਹੀਦਾ ਬਿਲਕੁਲ। ਔਰਤਾਂ ਲਈ ਕੀ ਕਰਨ ਜਾ ਰਹੀ ਹੈ ਕਿ ਜਿਹੜੀ ਕਾਂਗਰਸ ਪਾਰਟੀ ਹੈ?
ਰਾਹੁਲ ਗਾਂਧੀ ਜੀ ਨਿਆਂ ਯਾਤਰਾ ਤੇ ਨਿਕਲੇ ਹੋਏ ਸੀ। ਪਰਸੋਂ ਹੀ ਸਾਡੀ ਇਹ ਜਿਹੜੀ ਯਾਤਰਾ ਖਤਮ ਹੋਈ ਹੈ। ਤਾਂ ਜਿਹੜੀ ਸਾਡੀ ਰਾਸ਼ਟਰੀ ਭਾਰਤੀ ਕਾਂਗਰਸ ਹੈ, ਤਾਂ ਉਹਨਾਂ ਨੇ ਇੱਕ ਆਪਣਾ ਜਿਵੇਂ ਪੰਜ ਜਿਹੜੀਆਂ ਗਰੰਟੀਆਂ ਔਰਤਾਂ ਨੂੰ ਉਹ ਦਿੱਤੀਆਂ ਨੇ, ਜਿਹਦੇ ਵਿੱਚ ਕਿ ਔਰਤ ਨੂੰ ਬਹੁਤ ਉਹਦੇ ਪੁਆਇੰਟਸ ਮੇਨ ਰੱਖੇ ਗਏ ਨੇ। ਸਭ ਤੋਂ ਪਹਿਲੀ, ਇੱਕ ਗਰੀਬ ਔਰਤ ਨੂੰ, ਪਰਿਵਾਰ ਦੇ ਵਿੱਚ ਇੱਕ ਗਰੀਬ ਔਰਤ ਨੂੰ ਜਿਹੜੀ ਹੈਗੀ ਹੈ, ਉਹਨੂੰ 1 ਲੱਖ ਰੁਪਇਆ ਸਾਲਾਨਾ ਦੇਣਗੇ। ਦੂਜੀ ਗੱਲ, ਸਾਡੀਆਂ ਭੈਣਾਂ ਜਿਹੜੀਆਂ ਕਿ ਗਰਾਸ ਰੂਟ ਤੇ ਕੰਮ ਕਰਦੀਆਂ, ਚਾਹੇ ਉਹ ਮਿਡ ਡੇ ਮੀਲ ਵਰਕਰ ਹੈ, ਚਾਹੇ ਆਸ਼ਾ ਵਰਕਰ ਹੈ, ਚਾਹੇ ਆਂਗਣਵਾੜੀ ਵਰਕਰ ਹੈ, ਉਹਨਾਂ ਦੀ ਜਿਹੜੀ ਤਨਖਾਹ, ਵੇਤਨ, ਜਿਹੜਾ ਉਹਨਾਂ ਦਾ ਮਾਨ ਭੱਤਾ ਹੈ, ਉਹਨੂੰ ਦੁੱਗਣਾ ਕੀਤਾ ਜਾਊਗਾ। ਤੀਜੀ ਗੱਲ ਮੈਨੂੰ ਬਹੁਤ ਵਧੀਆ ਇੱਕ ਲੱਗੀ ਸਾਡੀ ਪਾਰਟੀ ਦੀ ਕਿ ਜਿਹੜੀਆਂ ਪੰਚਾਇਤਾਂ ਦੇ ਵਿੱਚ ਔਰਤਾਂ ਨੂੰ ਕੋਈ ਦੁੱਖ ਤਕਲੀਫਾਂ ਆਉਂਦੀਆਂ ਨੇ, ਉੱਥੇ ਇੱਕ ਜਿਵੇਂ ਅਧਿਕਾਰ ਮੈਤਰੀ ਦਾ ਨਾਮ ਦਿੱਤਾ ਗਿਆ, ਜਿਵੇਂ ਪੈਰਾਲੀਗਲ ਜਿਹੜੀ ਇੱਕ ਨਿਯੁਕਤੀ ਕੀਤੀ ਜਾਊਗੀ ਤਾਂ ਕਿ ਉਹਨਾਂ ਨੂੰ ਉਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੂਜੀ ਗੱਲ, ਜਿਹੜੇ ਕੰਮਕਾਜੀ ਸਾਡੀਆਂ ਭੈਣਾਂ ਬੇਟੀਆਂ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਰਹਿਣ ਦੇ ਵਿੱਚ, ਰਾਤ ਕੱਟਣ 'ਚ, ਤਾਂ ਇੱਕ ਹੋਸਟਲ ਇੱਕ ਜ਼ਿਲ੍ਹੇ 'ਚ ਇੱਕ ਬਣੂਗਾ। ਤੇ ਇੱਕ ਸਭ ਤੋਂ ਵਧੀਆ ਗੱਲ ਮੈਨੂੰ ਲੱਗੀ ਕਿ ਜਿਹੜੀ ਨਿਯੁਕਤੀਆਂ ਹੋਣਗੀਆਂ ਕੋਈ ਨੌਕਰੀਆਂ ਦੇ ਵਿੱਚ, ਉਹਦੇ ਸਾਡੀ ਬੇਟੀਆਂ ਜਿਹੜੀਆਂ ਨੇ ਉਹ 50% ਰਾਖਵਾਂਕਰਨ ਮਿਲੂਗਾ, ਜਿਵੇਂ ਕਿ 17 ਦੀ ਕਾਂਗਰਸ ਦੀ ਸਰਕਾਰ 'ਚ ਅਸੀਂ ਇੱਥੇ ਪੰਜਾਬ 'ਚ 33% ਆਪਣੀਆਂ ਬੇਟੀਆਂ ਨੂੰ ਰਿਜ਼ਰਵੇਸ਼ਨ ਦਿੱਤੀ ਸੀ। ਸੋ ਇਹ ਬਹੁਤ ਵਧੀਆ ਗੱਲਾਂ ਨੇ।
ਬਿਲਕੁਲ, ਤੁਹਾਡਾ ਕੀਮਤੀ ਸਮਾਂ ਲਿਆ ਗੁਰਸ਼ਰਨ ਕੌਰ ਜੀ। ਇਹ ਸਨ ਗੁਰਸ਼ਰਨ ਕੌਰ, ਮਹਿਲਾ ਕਾਂਗਰਸ ਪੰਜਾਬ ਦੇ ਪ੍ਰਧਾਨ ਸਨ, ਜਿਨ੍ਹਾਂ ਨੇ ਕਾਫੀ ਚਰਚਾਵਾਂ ਕੀਤੀਆਂ ਨੇ ਕਿ ਰਾਹੁਲ ਗਾਂਧੀ ਵੱਲੋਂ ਵੱਡੇ ਐਲਾਨ ਨੇ ਜਿਹੜੇ ਮਹਿਲਾਵਾਂ ਦੇ ਹੱਕ ਦੇ ਵਿੱਚ ਕੀਤੇ ਗਏ ਨੇ ਤੇ ਜਦੋਂ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਤਾਂ ਜ਼ਰੂਰ ਮੈਂ ਚੋਣ ਲੜਾਂਗੀ, ਪਰ ਟਿਕਟ ਲੈਣਾ ਹਰ ਇੱਕ ਦਾ ਹੱਕ ਆ। ਕਾਫੀ ਅਰਜ਼ੀਆਂ ਨੇ ਜਿਹੜੀਆਂ ਪਟਿਆਲਾ ਲੋਕ ਸਭਾ ਤੋਂ ਭੇਜੀਆਂ ਗਈਆਂ ਨੇ, ਪਰ ਜੋ ਟਿਕਟ ਮਿਲੂਗੀ ਉਹ ਆਉਣ ਵਾਲਾ ਸਮਾਂ ਦੱਸੇਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ।